ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਆਏ ਅੱਜ ਡੱਬਵਾਲੀ ਤੇ, ਜਿਹੜਾ ਕਿ ਪੰਜਾਬ ਤੇ ਹਰਿਆਣੇ ਦੇ ਬਾਰਡਰ ਦੇ ਉੱਤੇ ਹੈਗਾ। ਇੱਥੇ ਹਰ ਐਤਵਾਰ ਨੂੰ ਪਸ਼ੂਆਂ ਦੀ ਮੰਡੀ ਲੱਗਦੀ ਹੈ ਤੇ ਅੱਜ ਬਾਈ ਹੋਰੀ ਤੇ ਆਪਾਂ ਮੱਝ ਦੀ ਡਿਟੇਲ ਬਾਰੇ ਬਾਈ ਨਾਲ ਕਰਦੇ ਹਾਂ ਗੱਲ। ਆਜੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਕੀ ਨਾਮ ਬਾਈ?
ਨਾਮ ਆਪਣਾ ਲਵਲੀ ਹੈ ਵੀਰੇ।
ਕਿਹੜਾ ਪਿੰਡ ਹੈ ਵੀਰੇ?
ਪਿੰਡ ਆਪਣਾ ਵਾੜਾ ਕਿਸ਼ਨਪੁਰਾ, ਜ਼ਿਲ੍ਹਾ ਮੁਕਤਸਰ ਆ ਜੀ।
ਜ਼ਿਲ੍ਹਾ ਮੁਕਤਸਰ।
ਹਾਂਜੀ
ਤੇ ਇਹ ਮੱਝ ਹੈ ਬਾਈ ਆਪਣੀ?
ਹਾਂਜੀ, ਇਹ ਮੱਝ ਆਪਣੀ।
ਬਾਈ, ਮੱਝ ਦੀ ਡਿਟੇਲ ਦੱਸੋ ਫਿਰ ਆਪਾਂ ਨੂੰ।
ਮੱਝ ਇਹ ਵੀਰੇ ਤੀਜੇ ਸੂਏ ਸੂੰਦੀ ਆ, 4-5 ਦਿਨ ਬਾਕੀ ਆ ਇਹਦੇ ਸੂਣ ਚ।
ਠੀਕ ਹੈ।
ਹਾਂ, ਇਹ ਦੁੱਧ 17 ਤੋਂ 18 ਕਿਲੋ ਪਾਉਂਦੀ ਹੈ।
ਕਿੰਨਾ ਦੁੱਧ ਬਾਈ ਜੀ? 17 18 ਕਿਲੋ ਆ।
ਹਾਂ,
17 18 ਕਿਲੋ ਦੁੱਧ ਆ।
17 ਤੋਂ 18 ਕਿਲੋ ਦੁੱਧ ਹੈ ਜੀ ਮੱਝ ਦੇ ਥੱਲੇ ਤੇ ਬਹੁਤ ਸੋਹਣੀ ਮੱਝ ਹੈਗੀ। ਥਾਂ ਥਾਂ ਦੇ ਬਹੁਤ ਵਧੀਆ ਲੱਗੇ ਨੇ ਤੇ ਤੀਜੇ ਸੂਏ ਹੈ ਜੀ ਮੱਝ ਇਹ।
ਕਿੰਨਾ ਮੁੱਲ ਕਰਦੇ ਬਾਈ?
ਇਹਦਾ 1,40,000 ਰੁਪਏ।
ਲਓ ਜੀ, 1,40,000 ਰੁਪਏ ਮੰਗਿਆ ਜੀ ਇਹਦੇ।
1,40,000 ਰੁਪਏ ਬਾਈ।
ਹਾਂ, ਮਾਨ ਤਾਨ ਕਰ ਦਿਆਂਗੇ।
ਇੱਥੋਂ ਦੀ ਛੱਡ ਦੋਗੇ ਵੀਰੇ? ਮਾਂ ਤੇ ਕਰ ਦੋਗੇ ਬਾਈ ਕਹਿੰਦਾ।
ਬਾਈ, ਆਪਣਾ ਪਸ਼ੂਆਂ ਦਾ ਕੰਮ ਹੈ ਕਿ ਵੈਸੇ ਘਰੇ ਰੱਖਿਆ?
ਵੈਸੇ ਆਪਣਾ ਹੈ, ਵੈਸੇ ਪਸ਼ੂਆਂ ਦਾ ਕੰਮ ਹੈ, ਇਹ ਮੱਝ ਆਪਣੀ ਘਰ ਦੀ ਆ।
ਅੱਛਾ, ਇਹ ਮੱਝ ਆਪਣੇ ਘਰ ਦੀ ਹੈ।
ਹਾਂ
ਠੀਕ ਹੈ। ਡੇਅਰੀ ਹੈ ਬਾਈ ਆਪਣੀ?
ਹਾਂ, ਪੈਸੇ ਘਰੇ ਰੱਖੇ ਹੋਏ ਆ ਪੈਸੇ। ਵੈਸੇ ਵੀ ਆਪਾਂ ਕੰਮ ਸੇਲ ਪਰਚੇਜ ਦਾ ਵੀ ਕਰਦੇ ਆ।
ਠੀਕ ਹੈ।
ਹਾਂ, ਪਰ ਇਹ ਆਪਣੀ ਘਰ ਦੀ ਮੱਝ ਹੈ।
ਬਾਈ, ਇੱਕ ਵਾਰੀ ਨੰਬਰ ਬੋਲ ਦਿਓ ਫਿਰ ਆਪਣਾ।
ਨੰਬਰ ਆਪਣਾ 62837 70338।
ਇੱਕ ਵਾਰੀ ਹੋਰ ਬੋਲੋ।
62837 70338।
ਮੱਝ ਸੂਈ ਪਈ ਹੈ ਵੀਰੇ?
ਨਹੀਂ ਨਹੀਂ, ਗੱਭਣ ਆ ਵੀਰੇ, 4-5 ਦਿਨ ਬਾਕੀ ਆ ਇਹਦੇ ਚ।
4-5 ਦਿਨਾਂ ਦਾ ਰਹਿ ਗਏ।
ਹਾਂ, 4-5 ਦਿਨ ਲਊਗੀ ਸੂਣ ਚ।
ਲਓ ਵੀ, ਕਿਸੇ ਵੀ ਬਾਈ ਨੇ ਮੱਝ ਲੈਣੀ ਹੋਵੇ ਤਾਂ ਬਾਈ ਨਾਲ ਕੰਟੈਕਟ ਕਰ ਸਕਦਾ ਹੈ। ਬਾਈ ਨੇ ਆਪਣਾ ਤੇ।